ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੁਝ ਲੋਕਾਂ ਨੂੰ ਅਕਸਰ ਪਿਆਰ ਦੇ ਵਿੱਚ ਧੋਖਾ ਮਿਲਦਾ ਹੈ। ਇਸੇ ਤਰ੍ਹਾਂ ਦਾ ਇੱਕ ਮਾਮਲਾ ਕੈਨੇਡਾ ਤੋਂ ਸਾਹਮਣੇ ਆਇਆ ਹੈ। ਇੱਕ ਕੈਨੇਡੀਅਨ ਵਿਅਕਤੀ ਨੂੰ ਇਸੇ ਤਰ੍ਹਾਂ ਧੋਖਾ ਦਿੱਤਾ ਗਿਆ ਕਿ ਹੁਣ ਉਹ ਅਦਾਲਤ ਜਾਣ ਦੇ ਲਈ ਮਜਬੂਰ ਹੋ ਗਿਆ ਹੈ। ਹਾਲਾਂਕਿ ਉਹ ਖੁਦ ਵੀ ਇਸ ਲਈ ਜ਼ਿੰਮੇਵਾਰ ਹੈ, ਕਿਉਂਕਿ ਉਸਨੇ ਲਾਟਰੀ ਦੇ ਵਿੱਚ ਤੀਹ ਕਰੋੜ ਰੁਪਏ ਦੀ ਵੱਡੀ ਰਕਮ ਜਿੱਤੀ ਸੀ, ਪਰ ਉਸਦੀ ਗਰਲਫ੍ਰੈਂਡ ਦੇ ਵੱਲੋਂ ਮਿਲੇ ਧੋਖੇ ਨੇ ਉਸ ਨੂੰ ਅਦਾਲਤ ਦੇ ਚੱਕਰ ਕੱਟਣ ਦੇ ਲਈ ਹੁਣ ਮਜਬੂਰ ਕਰ ਦਿੱਤਾ ਹੈ। ਪਿਆਰ ਜਿਹੜਾ ਹੈ ਕਿਤਾਬੀਆਂ ਗੱਲਾਂ ਬਣ ਕੇ ਰਹਿ ਚੁੱਕਿਆ ਹੈ। ਮੁੰਡੇ ਕੁੜੀਆਂ ਪੈਸੇ ਪਿੱਛੇ ਮਿੰਟ ਨਹੀਂ ਲਗਾਉਂਦੇ ਸੱਤ ਪਿਆਰ ਨੂੰ ਛੱਡਣ ਦੇ ਵਿੱਚ। ਅਜਿਹਾ ਹੀ ਦੇਖਣ ਨੂੰ ਮਿਲਿਆ ਕੈਨੇਡਾ ਦੇ ਵਿੱਚ। ਕੈਨੇਡਾ ਦੇ ਵਿੱਚ ਇੱਕ ਯੁਵਕ ਨੂੰ ਤੀਹ ਕਰੋੜ ਰੁਪਏ ਦੀ ਲਾਟਰੀ ਲੱਗੀ ਸੀ। ਉਸਨੇ ਇਹ ਪੂਰੀ ਰਕਮ ਆਪਣੀ ਪ੍ਰੇਮਿਕਾ ਨੂੰ ਤੋਹਫੇ ਦੇ ਵਜੋਂ ਦਿੱਤੀ, ਪਰ ਲੜਕੀ ਨੇ ਬਿਨਾਂ ਦੇਰੀ ਕੀਤੇ ਸਾਰੇ ਪੈਸੇ ਲਏ ਅਤੇ ਆਪਣੇ ਦੂਜੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ। ਜੀ ਹਾਂ, ਹੁਣ ਇਹ ਫਿਰ ਮਾਮਲਾ ਕੋਰਟ ਤੱਕ ਪਹੁੰਚ ਗਿਆ ਅਤੇ ਇਸ ਉੱਤੇ ਸੁਣਵਾਈ ਹੋਣੀ ਬਾਕੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਕੈਨੇਡਾ ਦੀ ਹੈ ਤੇ ਇੱਕ ਮੁੰਡੇ ਨੇ ਆਪਣੀ ਪ੍ਰੇਮਿਕਾ ਉੱਤੇ ਇਲਜ਼ਾਮ ਲਗਾਇਆ ਕਿ ਉਸਨੇ ਉਸਦੇ ਨਾਂ ਉੱਤੇ ਪੰਜਾਹ ਲੱਖ ਕੈਨੇਡੀਅਨ ਡਾਲਰ, ਯਾਨੀ ਕਿ ਲਗਭਗ ਤੀਹ ਕਰੋੜ ਰੁਪਏ ਦੀ ਲਾਟਰੀ ਜਿੱਤਣ ਤੋਂ ਬਾਅਦ ਉਸਨੂੰ ਧੋਖਾ ਦਿੱਤਾ ਅਤੇ ਆਪਣੇ ਨਵੇਂ ਪ੍ਰੇਮੀ ਦੇ ਨਾਲ ਫਰਾਰ ਹੋ ਗਈ ਹੈ। ਕੈਨੇਡਾ ਦੇ ਵਿਨੀਪੈਗ ਦੇ ਵਿੱਚ ਰਹਿ ਰਹੇ ਲਾਰੈਂਸ ਕੈਂਪਬੈਲ ਦਾ ਕਹਿਣਾ ਹੈ ਕਿ ਉਸਨੇ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਲਾਟਰੀ ਟਿਕਟ ਖਰੀਦੀ ਸੀ, ਪਰ ਉਹਨਾਂ ਦੇ ਕੋਲ ਵੈਲਿਡ ਪਛਾਣ ਪੱਤਰ ਯਾਨੀ ਕਿ ਆਈਡੀ ਨਾ ਹੋਣ ਕਾਰਨ ਉਹ ਆਪਣੇ ਨਾਂ ਉੱਤੇ ਇਨਾਮ ਦਾ ਦਾਅਵਾ ਨਹੀਂ ਕਰ ਸਕਿਆ। ਲਾਟਰੀ ਅਧਿਕਾਰੀਆਂ ਦੀ ਸਲਾਹ ਉੱਤੇ ਉਸਨੇ ਆਪਣੀ ਉਸ ਵੇਲੇ ਦੀ ਪ੍ਰੇਮਿਕਾ ਕ੍ਰਿਸਟਲ ਐਨ ਮੈਕੇਨ ਨੂੰ ਇਹ ਇਨਾਮ ਉਹਨਾਂ ਦੀ ਥਾਂ ਲੈਣ ਦੇ ਲਈ ਕਿਹਾ ਸੀ। ਕੈਂਪਬੈਲ ਨੇ ਇੱਕ ਨਿੱਜੀ ਨਿਊਜ਼ ਚੈਨਲ ਨੂੰ ਦੱਸਿਆ ਕਿ ਅਸੀਂ ਪਿਛਲੇ ਇੱਕ ਸਾਲ ਤੋਂ ਵੱਧ ਸਮੇਂ ਤੋਂ ਇੱਕ ਵਫਾਦਾਰ ਤੇ ਮਜ਼ਬੂਤ ਰਿਸ਼ਤੇ ਵਿੱਚ ਸੀ ਤੇ ਅਸੀਂ ਇਕੱਠੇ ਰਹੇ ਸੀ ਅਤੇ ਮੈਂ ਉਸ ਉੱਤੇ ਪੂਰਾ ਭਰੋਸਾ ਕੀਤਾ ਸੀ, ਕਿਉਂਕਿ ਕੈਂਪਬੈਲ ਕੋਲ ਆਪਣੇ ਨਾਂ ਬੈਂਕ ਖਾਤਾ ਵੀ ਨਹੀਂ ਸੀ। ਉਹਨਾਂ ਨੇ ਕ੍ਰਿਸਟਲ ਨੂੰ ਪੈਸੇ ਆਪਣੇ ਖਾਤੇ ਦੇ ਵਿੱਚ ਜਮ੍ਹਾਂ ਕਰਨ ਦੇ ਲਈ ਵੀ ਕਿਹਾ ਸੀ। ਸ਼ੁਰੂਆਤ ਦੇ ਵਿੱਚ ਸਾਰਾ ਕੁਝ ਠੀਕ ਸੀ। ਦੋਹਾਂ ਨੇ ਇੱਕ ਵੀਡੀਓ ਰਿਕਾਰਡ ਕੀਤੀ ਅਤੇ ਇੱਕ ਦਵਾਈਆਂ ਦੀ ਦੁਕਾਨ 'ਚ ਜਿੱਤਿਆ ਟਿਕਟ ਵੈਰੀਫਾਈ ਵੀ ਕਰਵਾਇਆ। ਉਹ ਵੱਡੀ ਲਾਟਰੀ ਚੈੱਕ ਦੇ ਨਾਲ ਖੁੱਲ੍ਹੇ ਤੌਰ ਉੱਤੇ ਫੋਟੋਆਂ ਦੇ ਵਿੱਚ ਵੀ ਨਜ਼ਰ ਆਏ। ਉਸ ਸਮੇਂ ਇਸ ਜਿੱਤ ਨੂੰ ਕੈਂਪਬੈਲ ਵੱਲੋਂ ਕ੍ਰਿਸਟਲ ਦੇ ਲਈ ਜਨਮ ਦਿਨ ਦਾ ਤੋਹਫ਼ਾ ਦੱਸਿਆ ਗਿਆ ਸੀਗਾ। ਕੈਂਪਬੈਲ ਦੇ ਅਨੁਸਾਰ ਕੁਝ ਹੀ ਦਿਨਾਂ ਦੇ ਵਿੱਚ ਕ੍ਰਿਸਟਲ ਅਚਾਨਕ ਲਾਪਤਾ ਹੋ ਗਈ। ਉਸਨੇ ਨਾ ਸਿਰਫ ਕੈਂਪਬੈਲ ਦੇ ਨਾਲ ਸੰਪਰਕ ਤੋੜ ਦਿੱਤਾ, ਸਗੋਂ ਉਸਦੇ ਸੋਸ਼ਲ ਮੀਡੀਆ ਅਕਾਊਂਟਸ ਤੋਂ ਵੀ ਉਸ ਨੂੰ ਬਲੌਕ ਕਰ ਦਿੱਤਾ ਅਤੇ ਇੱਕ ਸੁਰੱਖਿਆ ਆਦੇਸ਼ ਵੀ ਲੈ ਲਿਆ। ਬਾਅਦ ਦੇ ਵਿੱਚ ਕੈਂਪਬੈਲ ਦੇ ਵੱਲੋਂ ਕੀਤੇ ਕੇਸ ਮੁਤਾਬਕ ਉਸਨੇ ਆਪਣੀ ਗਰਲਫ੍ਰੈਂਡ ਨੂੰ ਕਿਸੇ ਹੋਰ ਮਰਦ ਦੇ ਨਾਲ ਫੜਿਆ। ਕੈਂਪਬੈਲ ਨੇ ਹੁਣ Manitoba Court of King's Bench ਦੇ ਵਿੱਚ ਇੱਕ ਮਾਮਲਾ ਦਰਜ ਕੀਤਾ, ਜਿਸ ਵਿੱਚ Crystal Mackay, Western Canada Lottery Corporation ਅਤੇ ਮੈਨੀਟੋਬਾ ਲਿਕਰ ਐਂਡ ਲਾਟਰੀਜ਼ ਨੂੰ ਪਾਰਟੀ ਬਣਾਇਆ ਗਿਆ ਹੈ। ਉਹਨਾਂ ਦਾ ਦਾਅਵਾ ਹੈ ਕਿ ਸਰਕਾਰੀ ਲਾਟਰੀ ਏਜੰਸੀਆਂ ਨੇ ਉਹਨਾਂ ਨੂੰ ਗਲਤ ਸਲਾਹ ਦਿੱਤੀ ਅਤੇ ਇਹ ਨਹੀਂ ਦੱਸਿਆ ਕਿ ਕਿਸੇ ਹੋਰ ਨੂੰ ਇਨਾਮ ਦਾ ਦਾਅਵਾ ਕਰਨ ਦੇਣਾ ਕਿੰਨਾ ਖਤਰਨਾਕ ਹੋ ਸਕਦਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।